ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਪਿੰਡ ਦਾਉਧਰ ਸ਼ਰਕੀ ਦੇ ਵਿੱਚ ਪੱਤੀ ਗੁਰੀਆ ਤੇ ਇੱਥੇ ਸਮੂਹ ਸੰਗਤ ਆਪਣੇ ਨੇੜਲੇ ਮੁਹੱਲੇ ਦੀ ਖੜੀ ਹੈਗੀ ਆ। ਇਹਨਾਂ ਸਾਰਿਆਂ ਨੇ ਵੀ ਉਦਮ ਕਰਕੇ ਇੱਕ ਤਾਂ ਇੱਥੇ ਭੰਡਾਰਾ ਚੱਲ ਰਿਹਾ ਅੱਜ ਚੌਲਾਂ ਦਾ, ਤੇ ਨਾਲ ਲੱਗਦਾ ਕੈਪਟਨ ਚਰਨਜੀਤ ਸਿੰਘ ਜੀ ਜੋ ਰਿਟਾਇਰ ਹੋਏ ਹੈਗੇ, ਤੇ ਇਹਨਾਂ ਨੇ ਅੱਜ ਪੌਦੇ ਇਹ ਮਤਲਬ ਵੰਡਣੇ ਆ। ਤੇ ਤੁਸੀਂ ਪੌਦੇ ਕਿੱਥੋਂ ਲਿਆਂਦੇ ਆ? ਸੁਣਿਆ ਕਿ ਜਿਹੜੀ ਸਰਕਾਰੀ ਨਰਸਰੀ ਦੀ ਐਪ ਚੱਲਦੀ ਸੀ ਉਹ ਬੰਦ ਹੋ ਗਈ, ਤੁਸੀਂ ਮੁੱਲ ਲਿਆਏ ਆ ਜਾਂ ਫ੍ਰੀ ਦਿੱਤੇ ਆ ਜਾਂ ਕਿਵੇਂ ਦਿੱਤੇ ਆ?
ਦੇਖੋ ਜੀ, ਪਹਿਲਾਂ ਸਾਰਿਆਂ ਨੂੰ ਆਪਾਂ ਮਿਲ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਪੌਦੇ ਪਹਿਲੀ ਗੱਲ ਤਾਂ ਆਪਣੀ ਮਨੁੱਖਤਾ ਦੀ ਸੇਵਾ ਵਾਸਤੇ ਆ। ਜੋ ਮਹਾਰਾਜ ਨੇ ਆਪਾਂ ਨੂੰ ਆਪਣੇ ਸੱਤਾਂ ਸਿਰ 'ਤੇ ਬਖਸ਼ੀਆਂ, ਉਵੇਂ ਆਪਾਂ ਸੋਚ ਰਹੇ ਹਾਂ ਵੀ ਆਪਾਂ ਵੀ ਪੇੜ ਪੌਦੇ ਲਾ ਕੇ ਪਸ਼ੂ ਪੰਛੀਆਂ ਨੂੰ ਛਾਂ ਜਾਂ ਆਲ੍ਹਣੇ ਵਾਸਤੇ ਇਹ ਆਪਾਂ ਉਪਲਬਧੀ ਕਰੀਏ ਪਿੰਡ ਲੈਵਲ 'ਤੇ। ਅਤੇ ਮਤਲਬ ਮੇਰੇ ਵੀ ਦਿਮਾਗ ਸੀਗਾ ਕਿ ਚਲੋ ਇੱਕ ਆ ਮਤਲਬ ਆਪਾਂ ਇਹ ਜੋ ਅੱਗੇ ਇਹ ਤੋਰੀਏ ਤਾਂ ਕਿ ਆਪਣੇ ਬੱਚਿਆਂ ਨੂੰ ਵੀ ਸਿੱਖਿਆ ਮਿਲੇ ਕਿ ਆਪਣੇ ਬੱਚੇ ਵੀ ਅੱਗੇ ਇਹ ਚੀਜ਼ ਨੂੰ ਜਾਣਨ। ਜੋ ਅੱਜ ਆਪਾਂ ਇਹ ਉਪਰਾਲੇ ਕਰ ਰਹੇ ਹਾਂ, ਕੱਲ੍ਹ ਨੂੰ ਇਹ ਆਪਣੇ ਬੱਚੇ ਕਰਨਗੇ, ਇਹ ਆਪਣਾ ਤੋਂ ਸਿੱਖਣਗੇ। ਅਤੇ ਜੇ ਆਪਾਂ ਹੀ ਨਹੀਂ ਕਰਾਂਗੇ ਤਾਂ ਬੱਚਿਆਂ ਨੇ ਕੀ ਸਿੱਖਣਾ ਅਤੇ ਕਿੱਥੋਂ ਕਰਨਾ। ਤੋ ਇਹ ਬਹੁਤ ਵੱਡੀ ਸਿੱਖਿਆ ਹੈ ਅਤੇ ਪਿੰਡ ਪੱਧਰ 'ਤੇ ਹੋਣੀ ਚਾਹੀਦੀ ਹੈ। ਚਲੋ ਹੁਣ ਤਾਂ ਅਸੀਂ ਆਪਣੇ ਪੱਤੀ ਵਾਈਜ਼ ਕਰ ਰਹੇ ਹਾਂ ਅਤੇ ਵੀ ਇਸ ਵੱਡਾ ਉਪਰਾਲਾ ਵੀ ਸਭ ਨੂੰ ਅੱਗੇ ਆਉਣਾ ਚਾਹੀਦਾ ਇਹਦੇ ਬਾਰੇ ਮੇ, ਚਾਹੇ ਪੱਤੀ ਵਾਈਜ਼ ਹੋ ਚਾਹੇ ਪਿੰਡ ਵਾਈਜ਼ ਹੋ। ਵੀ ਜੇ ਆਪਾਂ ਅੱਜ ਰੁੱਖ ਲਾਉ ਰੁੱਖ ਲਾਉਂਦੇ ਹਾਂ ਤਾਂ ਰੁੱਖਾਂ ਨੂੰ ਪਾਣੀ ਪਾਉਣ ਦਾ ਵੀ ਉਪਰਾਲਾ ਹੋਣਾ ਚਾਹੀਦਾ, ਚਾਹੇ ਆਪਣੀ ਸੁਸਾਇਟੀ ਵੱਲੋਂ ਹੋਵੇ, ਚਾਹੇ ਪੱਤੀ ਵੱਲੋਂ ਹੋਵੇ, ਚਾਹੇ ਪਿੰਡ ਵੱਲੋਂ ਹੋਵੇ, ਤਾਂ ਕਿ ਪੰਚਾਇਤ ਵੱਲੋਂ ਹੋਵੇ, ਤਾਂ ਕਿ ਜੇ ਬੂਟੇ ਆਪਾਂ ਲਾਏ ਆ ਤਾਂ ਉਹਨਾਂ ਨੂੰ ਵੀ ਪਾਣੀ ਪਾਇਆ ਜਾਵੇ। ਸੋ ਇਹ ਮੈਂ ਬੂਟੇ ਸੀਗੇ, ਇਹ ਸਰਕਾਰੀ ਨਰਸਰੀ 'ਚ ਆਪਣਾ ਨਹਿਰ 'ਤੇ ਹੈ ਜੀ, ਉੱਥੋਂ ਲੈ ਕੇ ਆਉਂਦੇ ਸੀ ਤਾਂ ਕਿ ਅੱਜ ਅਸੀਂ ਸਾਰਿਆਂ 'ਚ ਵੰਡੀਏ। ਹੋਰ ਵੀ ਜੇ ਕੋਈ ਲੋੜ ਹੋਈ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ, ਮੈਂ ਉਹਨਾਂ ਨੂੰ ਹੋਰ ਵੀ ਬੂਟੇ ਲਿਆ ਕੇ ਦੇਊਂਗਾ ਪਿੰਡ ਪੱਧਰ 'ਤੇ ਜਾਂ ਆਪਣੇ ਪੱਤੀ ਪੱਤੀ ਦੇ ਉੱਤੇ ਜਾਂ ਹੋਰ ਕੋਈ ਸਰਕਾਰੀ ਸੰਸਥਾ ਜਾਂ ਕਿਤੇ ਵੀ ਲੱਗਣਾ ਹੋਵੇ ਤਾਂ ਮੈਂ ਉਹਨੂੰ ਲਿਆ ਕੇ ਦੇ ਸਕਦਾ ਜੀ। ਸਤਿ ਸ਼੍ਰੀ ਅਕਾਲ ਜੀ।
ਬਹੁਤ ਵਧੀਆ ਸੋਚ ਹੈ ਇਹਨਾਂ ਦੀ। ਇਹਨਾਂ ਨੇ ਕਿਹਾ ਕਿ ਹੋਰ ਵੀ ਕਿਸੇ ਨੂੰ ਗਾਂਹ ਵਾਸਤੇ ਚਾਹੀਦੇ ਹੋਣ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਆ, ਤੇ ਹੋਰ ਜਿਹੜੇ ਲੋਕ ਵੰਡ ਨਹੀਂ ਸਕਦੇ ਹੈਗੇ ਉਹ ਇਹਨਾਂ ਨੂੰ ਵੀ ਲਿਆ ਕੇ ਦੇ ਸਕਦੇ ਆ। ਇਸ ਧਰਮਸ਼ਾਲਾ ਵਿੱਚ ਬਹੁਤ ਖੁੱਲ੍ਹੀ ਜਗ੍ਹਾ ਵਾ, ਦਰਖਤ ਲੱਗੇ ਹੋਏ ਆ, ਇੱਥੇ ਸੰਭਾਲ ਵੀ ਸਕਦੇ ਹੈਗੇ ਆ। ਇਹਨਾਂ ਕੋਲ ਸਾਧਨ ਵੀ ਆ, ਜਿਵੇਂ ਰੇਹੜੀ ਭਰ ਕੇ ਪੌਦੇ ਲੈ ਕੇ ਆਏ ਆ, ਜੀਪ ਵੀ ਕੋਲੇ ਹੈਗੀ ਆ। ਇਹ ਲਾਉਣ ਦਾ ਪ੍ਰਬੰਧ ਵੀ ਤੁਸੀਂ ਕਰ ਸਕਦੇ, ਤੁਹਾਡੇ ਕੋਲ ਟੀਮ ਹੈਗੀ ਆ?
ਹਾਂਜੀ ਹਾਂਜੀ, ਟੀਮ ਅਸੀਂ ਤਿਆਰ ਕਰ ਲਾਂਗੇ ਜੀ, ਕੋਈ ਚੱਕਰ ਨਹੀਂ।
ਜੇ ਕਿਤੇ ਲਵਾਉਣੇ ਵੀ ਹੋਣ, ਤੁਸੀਂ ਆਪਣੇ ਗਰੁੱਪ ਜਿਹੜਾ ਦਾਉਧਰ ਪਿੰਡ ਵਾਲਾ ਚੱਲਦਾ, ਇਹਦੇ ਵਿੱਚ ਮੈਸੇਜ ਛੱਡ ਦਿਓ, ਤੁਹਾਡੀ ਡਿਮਾਂਡ ਕੀ ਆ ਕਿ ਕਿੰਨੇ ਪੌਦੇ ਚਾਹੀਦੇ ਆ, ਕਿਹੜੇ ਕਿਹੜੇ ਚਾਹੀਦੇ ਹੈਗੇ ਆ, ਕਿਹੜੇ ਮੁਹੱਲੇ ਚਾਹੀਦੇ ਹੈਗੇ ਆ, ਤੇ ਉਹ ਲੱਗ ਜਾਣਗੇ। ਪਰ ਜਿਹੜੇ ਨਹੀਂ ਲਾ ਸਕਦੇ ਹੈਗੇ ਉਹ ਖਰੀਦ ਕੇ ਵੀ ਤੁਹਾਨੂੰ ਦੇ ਸਕਦੇ ਹੈਗੇ ਆ, ਵੀ ਇੱਥੇ ਰੱਖ ਕੇ ਜਾ ਸਕਦੇ ਹੈਗੇ ਆ, ਤਾਂ ਕਿ ਜਿਹਨਾਂ ਨੂੰ ਲੋੜ ਆ ਉਹ ਇੱਥੋਂ ਲਿਜਾ ਸਕਦੇ ਹੈਗੇ ਆ।
ਹਾਂਜੀ, ਲਵਾ ਦਿਆਂਗੇ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।